ਇਹ ਨੌਜਵਾਨ ਮੁੰਡਾ ਤੁਸੀਂ ਵੇਖਿਓ, ਤੁਸੀਂ ਤਸਵੀਰਾਂ ਵੇਖੋ ਕਿ ਨੌਜਵਾਨ ਮੁੰਡਾ ਬੱਸ ਵਾਲੇ ਨਾਲ ਉਲਝ ਰਿਹਾ ਹੈ। ਕੀ ਕਾਰਨ ਹੈ, ਕਿਉਂ ਇਹ ਉਲਝ ਰਿਹਾ? ਤਸਵੀਰਾਂ ਵੇਖੋ ਤੁਸੀਂ, ਇਹ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਔਰ ਲੜਕਾ ਜੋ ਹੈ, ਇਹ ਨੌਜਵਾਨ ਮੁੰਡਾ ਹੁੰਮ ਹੁਮਾ ਕੇ ਫਿਰ ਦੁਬਾਰਾ ਘੁੰਮ ਘੁੰਮ ਕੇ ਆਉਂਦਾ ਹੈ। ਔਰ ਬੋਲਣ ਦਾ ਤਰੀਕਾ ਵੀ ਹੋ ਸਕਦਾ ਲਹਿਜਾ ਗਲਤ ਹੋਵੇ। ਔਰ ਬੜੀ ਆਹ ਵੇਖ ਸਕਦੇ ਹੋ ਕਿਵੇਂ ਕਿਵੇਂ ਤਕਰਾਰ ਹੁੰਦੀ ਨਜ਼ਰ ਆ ਰਹੀ ਆ। ਆਹ ਤਸਵੀਰ ਵੇਖੋ, ਫਿਰ ਦੁਬਾਰਾ, ਫਿਰ ਦੁਬਾਰਾ ਇਹ ਮੁੰਡਾ ਆਵੇਗਾ। ਇਸ ਤਰ੍ਹਾਂ ਕਈ ਵਾਰ ਮੁੰਡੇ ਨੇ ਆ ਕੇ ਬੋਲਣ ਦੀ ਕੋਸ਼ਿਸ਼ ਕੀਤੀ ਹੈ ਔਰ ਕੋਸ਼ਿਸ਼ ਜਿਹੜੀ ਕੀਤੀ ਹੈ, ਜਦੋਂ ਅਸੀਂ ਪਤਾ ਕੀਤਾ ਕਿ ਕਾਰਨ ਕੀ ਹੈ, ਕਾਰਨ ਇਹ ਹੈ ਕਿ ਨਵੀਂ ਤਹਿਸੀਲ ਦੇ ਕੋਲ ਜਦੋਂ ਜਾਮ ਲੱਗ ਗਿਆ ਤਾਂ ਜਾਮ ਲੱਗਣ ਦਾ ਇਹੀ ਕਾਰਨ ਹੈ ਕਿ ਕੋਈ ਗੱਡੀ ਵਾਲਾ ਪਹਿਲਾਂ ਤੇ ਕੋਈ ਬਾਅਦ ਵਿੱਚ ਇੱਕ ਦੂਸਰੇ ਨੂੰ ਓਵਰਟੇਕ ਕਰਦੇ ਨਜ਼ਰ ਆਏ। ਔਰ ਫਾਟਕ ਜੋ ਹੈ, ਦੀਨਾਨਗਰ ਦਾ ਫਾਟਕ ਜੋ ਨਵੀਂ ਤਹਿਸੀਲ ਦੇ ਕੋਲ ਹੈ, ਉਹ 5 ਵਜੇ ਦੇ ਕਰੀਬ ਜਦੋਂ ਬੰਦ ਹੁੰਦਾ ਤਾਂ ਫਿਰ ਲੰਬੀਆਂ ਲਾਈਨਾਂ ਲੱਗਦੀਆਂ। ਔਰ 5 ਵਜੇ ਦਾ ਟਾਈਮ ਸੀ, ਧੁੱਪ ਜਿਹੜੀ ਆ ਸਿਖਰਾਂ ਦੇ ਉੱਤੇ ਸੀ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਪਹਿਲੇ ਤਾਂ ਝਗੜੇ ਦੀ ਗੱਲ ਕਰੀਏ ਕਿ ਝਗੜਾ ਹੀ ਹੋ ਚੱਲਿਆ ਸੀ ਔਰ ਕੁਦਰਤ ਦਾ ਬੜਾ ਸ਼ੁਕਰ ਹੈ ਮਾਲਕ ਦਾ ਕਿ ਝਗੜੇ ਤੋਂ ਬਚਾਅ ਹੋ ਗਿਆ। ਔਰ ਆਹ ਵੇਖੋ ਤੁਸੀਂ ਜਾਮ ਲੰਬਾ, ਤੁਹਾਨੂੰ ਸਾਰੇ ਜਾਮ ਦੀਆਂ ਤਸਵੀਰਾਂ ਵਿਖਾਉਂਦੇ ਆ ਕਿ ਜਾਮ ਕਿੰਨਾ ਲੰਬਾ ਹੈ, ਕਿਉਂ ਨਾ ਝਗੜਾ ਹੋਵੇ ਔਰ ਕਾਰਨ ਕੀ ਹੈ। 19 ਸਨ ਤੋਂ ਬਣ ਰਹੇ ਦੀਨਾਨਗਰ ਦੇ ਓਵਰਬ੍ਰਿਜ ਕਾਰਨ, ਕਿਉਂਕਿ ਦੀਨਾਨਗਰ ਦਾ ਜੇ ਪੁਲ ਬਣਿਆ ਹੁੰਦਾ, ਜੇ ਓਵਰਬ੍ਰਿਜ ਬਣਿਆ ਹੁੰਦਾ ਤਾਂ ਅੱਜ ਸਾਰੀ ਪਬਲਿਕ ਨੂੰ, 40 ਪਿੰਡਾਂ ਦੇ ਲੋਕਾਂ ਨੂੰ ਇਸ ਰਸਤੇ ਨਾ ਜਾਣਾ ਪੈਂਦਾ। ਇੱਕ ਹੀ ਰਸਤਾ ਰਹਿ ਗਿਆ ਦੀਨਾਨਗਰ ਦਾ, ਹੈਵੀ ਨਿੱਕੀਆਂ ਜੋ ਵੀ ਛੋਟੀਆਂ ਵੱਡੀਆਂ ਜਾਂ ਕੋਈ ਹੈਵੀ ਟਰਾਲੇ ਲੋਡਡ, ਸਾਰਿਆਂ ਨੂੰ ਇਸ ਰਸਤੇ ਹੀ ਜਾਣਾ ਪੈਂਦਾ ਹੈ। ਔਰ ਫਿਰ ਦੁਬਾਰਾ ਅਸੀਂ ਉਸ ਗੱਲ ਤੇ ਆ ਜਾਂਦੇ ਹਾਂ ਕਿ ਪਤਾ ਨਹੀਂ ਕਿਹੜੀ ਕਿਹੜੀ ਬੱਸ ਵਾਲਾ, ਕਿਹੜੀ ਕਿਹੜੀ ਕਾਰ ਵਾਲਾ ਆਪਸ ਵਿੱਚ ਉਲਝਦਾ ਨਜ਼ਰ ਆਉਂਦਾ ਹੈ। ਔਰ ਬਹੁਤ ਸਾਰੇ ਇਹੋ ਜਿਹੇ ਮਸਲੇ ਖੜ੍ਹੇ ਹੋ ਜਾਂਦੇ ਆ ਕਿ ਕਈ ਪਰਿਵਾਰ ਆਪਣੇ ਬੱਚਿਆਂ ਦੇ ਨਾਲ ਜਾਂ ਕਈ ਪਰਿਵਾਰ ਆਪਣੇ ਬੱਚਿਆਂ ਨੂੰ ਟਿਊਸ਼ਨ ਤੋਂ ਲੈ ਕੇ ਆਉਂਦੇ ਆ ਤੇ ਟਿਊਸ਼ਨ ਤੋਂ ਲਿਆਉਣ ਲੱਗੇ ਵੀ ਇਹ ਸਮਾਂ ਜਿਹੜਾ ਵਾ ਇੱਥੇ ਖਰਾਬ ਹੁੰਦਾ ਹੈ। ਔਰ ਗਰਮੀ ਜਿਹੜੀ ਇਸ ਵੇਲੇ ਸਿਖਰ ਤੇ ਆ, ਗਰਮੀਆਂ ਦਾ ਟਾਈਮ ਹੈ ਔਰ ਧੁੱਪ ਜਿਹੜੀ ਆ ਪੂਰੇ ਜ਼ੋਰਾਂ ਤੇ ਆ। ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਲੰਬਾ ਜਾਮ ਹੈ। ਤੇ ਜੇ ਝਗੜੇ ਦੀ ਗੱਲ ਕਰੀਏ ਤਾਂ ਉਹ ਝਗੜਾ ਵੱਧ ਵੀ ਸਕਦਾ ਸੀ। ਚਲੋ, ਹੋਸ਼ ਵਿੱਚ ਸੀ, ਕੋਈ ਦਿਨ ਦਾ ਸਮਾਂ ਸੀ, ਕੋਈ ਟਾਈਮ ਇਸ ਵੇਲੇ ਕੋਈ ਟਾਈਮ ਨਹੀਂ ਹੋਵੇਗਾ ਗੱਡੀ ਸਾਈਡ ਲਗਾਉਣ ਦਾ, ਲੇਕਿਨ ਫਿਰ ਵੀ ਟਲ ਗਿਆ। ਨਹੀਂ ਤਾਂ ਜਿਸ ਤਰ੍ਹਾਂ ਮੁੰਡਾ ਜੋਸ਼ ਵਿੱਚ ਆ ਰਿਹਾ ਸੀ ਮੁੜ ਮੁੜ ਕੇ, ਉਹ ਝਗੜਾ ਹੋਣ ਦੇ ਆਸਾਰ ਬਣਦੇ ਸੀ। ਔਰ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਇਹ ਟ੍ਰੈਫਿਕ ਜਿਹੜੀ ਆ, ਇਹ ਟ੍ਰੈਫਿਕ ਦੇ ਰੂਲ ਤੁਹਾਨੂੰ ਦੱਸਦੇ ਆ ਕਿ ਟ੍ਰੈਫਿਕ ਦੇ ਵਿੱਚ ਬਹੁਤ ਸਾਰੇ ਰੂਲ ਜਿਹੜੇ ਆ ਉਦੋਂ ਹੀ ਟੁੱਟਦੇ ਆ ਜਦੋਂ ਕੋਈ ਗੱਡੀਆਂ ਵੱਲ ਨਹੀਂ ਵੇਖਦਾ ਕਿ ਆਪਣੀ ਗੱਡੀ ਓਵਰਟੇਕ ਕਰਨੀ ਆ ਜਾਂ ਨਹੀਂ, ਅੱਗੋਂ ਆ ਰਹੀਆਂ ਗੱਡੀਆਂ ਜਿਹੜੀਆਂ ਉਹਨਾਂ ਦਾ ਵੀ ਧਿਆਨ ਰੱਖਣਾ ਜਾਂ ਨਹੀਂ। ਇਹ ਤਸਵੀਰਾਂ ਤੁਹਾਨੂੰ ਦੱਸਦੇ ਆ। ਆਹ ਨਵੀਂ ਤਹਿਸੀਲ ਦੇ ਕੋਲ ਫਲਾਈਓਵਰ ਨਾ ਬਣਨ ਕਰਕੇ ਸਾਰੀ ਆਵਾਜਾਈ ਇਸ ਤਰਫ ਹੈ ਔਰ ਲੋਕਾਂ ਵਾਸਤੇ 40 ਪਿੰਡਾਂ ਦੇ ਲੋਕ ਜਿਹੜੇ ਆ ਇਸ ਤਰਫ ਆਉਂਦੇ ਆ ਔਰ ਪਰੇਸ਼ਾਨੀ ਲਗਾਤਾਰ ਹੀ ਕੱਟੀ ਜਾਂਦੀ ਆ। ਜ਼ਿਆਦਾਤਰ ਗੱਡੀਆਂ ਜਿਹੜੀਆਂ ਇਸ ਰੋਡ ਦੇ ਉੱਤੇ ਲੋਡਿੰਗ ਅਨਲੋਡਿੰਗ ਵੀ ਹੁੰਦੀਆਂ ਨੇ, ਜਿਸ ਕਰਕੇ ਜਾਮ ਜ਼ਿਆਦਾ ਲੱਗਦਾ ਹੈ। ਔਰ ਅਸੀਂ ਗੱਡੀਆਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਲੋਕਲ ਵਾਲਿਆਂ ਨੂੰ, ਕਿ ਆਪਣੀਆਂ ਗੱਡੀਆਂ ਕਿਸੇ ਸਾਈਡ ਤੇ ਲਗਾਇਆ ਕਰੋ। ਲਿੰਕ ਰੋਡ ਹੈ, ਛੋਟਾ ਰੋਡ ਹੈ, ਅਜੇ ਇੰਨੀ ਜਲਦੀ ਤੁਹਾਡੀ ਸਰਕਾਰਾਂ ਨੇ ਨਹੀਂ ਸੁਣਨੀ, ਥੋੜ੍ਹਾ ਬਚ ਕੇ। ਜਿਵੇਂ ਆ ਪਰਿਵਾਰ ਟੈਂਪੂ ਦੇ ਉੱਤੇ ਜਾ ਰਹੇ ਸੀ, ਤੁਸੀਂ ਵੇਖਿਆ ਹੋਵੇਗਾ ਕਿ ਇਹ ਟੈਂਪੂ ਤੇ ਜਾ ਰਹੇ ਪਰਿਵਾਰ ਜਿਹੜੇ ਆ, ਗਰਮੀ ਦੇ ਵਿੱਚ ਜਾਮ ਦੇ ਵਿੱਚ ਰੁਕਣਾ ਕਿਤੇ ਮੁਸ਼ਕਿਲ ਹੋ ਸਕਦਾ ਹੈ। ਇਹ ਤਸਵੀਰਾਂ ਤੁਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ। ਆਹ ਵੇਖ ਸਕਦੇ ਹੋ, ਟਰੈਕਟਰ ਕੀ, ਟਰੱਕ ਕੀ, ਕਾਰਾਂ ਕੀ, ਹਰ ਕਨਵੈਂਸ ਇਸ ਤਰਫ ਲੰਘਦਾ ਹੈ। ਔਰ ਦੂਸਰੀ ਤਰਫ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾਉਂਦੇ ਆ। ਦੂਸਰੀ ਤਰਫ ਵੀ ਐਵੇਂ ਜਿਹਾ ਹੀ ਜਾਮ ਹੈ। ਆਹ ਵੇਖ ਸਕਦੇ ਹੋ, ਦੂਸਰੀ ਤਰਫ ਜਦੋਂ ਹਾਈਵੇ ਦੇ ਉੱਤੇ ਚੜ੍ਹਦੇ ਆ ਤਾਂ ਫਿਰ ਜਾਮ, ਉਹ ਕਿੰਨਾ ਸਮਾਂ ਉੱਥੇ ਜਾ ਕੇ ਰੁਕਣਾ ਪਿਆ। ਦੋਨੋਂ ਤਰਫ ਇਹਨਾਂ ਨੂੰ ਪਰੇਸ਼ਾਨੀ ਜਿਹੜੀ ਆ ਲਗਾਤਾਰ ਕੱਟਣੀ ਪੈ ਗਈ। ਇਹ ਪਰੇਸ਼ਾਨੀ ਦੇ ਵਿੱਚ ਵੇਖ ਸਕਦੇ ਹੋ। ਔਰ ਫਿਰ ਤਸਵੀਰਾਂ ਤੁਹਾਨੂੰ ਉਹੀ ਦੱਸ ਦਈਏ ਕਿ ਜਦੋਂ ਝਗੜਾ ਹੋਣ ਦੇ ਆਸਾਰ ਬਣੇ ਤਾਂ ਉਸੇ ਵੇਲੇ ਹਾਹਾਕਾਰ ਮਚ ਗਈ ਕਿ ਪਤਾ ਨਹੀਂ ਕੀ ਲੱਗਾ ਹੋਣ। ਇਸੇ ਤਰ੍ਹਾਂ ਆਹ ਟਰੱਕ ਵੇਖੋ, ਜਿਵੇਂ ਕਿ ਉਹ ਲੋਡ ਗੱਡੀਆਂ ਅਨਲੋਡ ਹੋ ਰਹੀਆਂ, ਉਸ ਕਰਕੇ ਥੋੜਾ ਜਾਮ ਲੱਗ ਜਾਂਦਾ ਹੈ। ਔਰ ਗੱਡੀਆਂ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਗੱਡੀ ਰੋਡ ਤੇ ਨਾ ਖੜੀ ਕਰਿਆ ਕਰੋ ਥੋੜੇ ਸਮੇਂ ਲਈ, ਬਸ ਥੋੜੇ ਸਮੇਂ ਦਾ ਟਾਈਮ ਹੈ, ਜਦੋਂ ਪੁਲ ਬਣ ਗਿਆ ਫਿਰ ਇੱਧਰ ਦੀ ਜਾਮ ਨਹੀਂ ਨਿਕਲਣੀ। ਔਰ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿੰਨਾ ਸਮਾਂ ਇੱਕ ਟਰੱਕ ਲੱਗਾ, ਇਹਦੇ ਪਿੱਛੇ ਕਿੰਨੀਆਂ ਕਾਰਾਂ ਹੋਣਗੀਆਂ ਕਿ ਜਿਹੜੀਆਂ ਪਰੇਸ਼ਾਨੀ ਕੱਟ ਰਹੀਆਂ। ਔਰ ਲੰਬੇ ਸਮੇਂ ਤੋਂ ਲੋਕ ਖੱਜਲ ਹੋ ਰਹੇ ਆ ਕਿ ਇਹ ਪੁਲ ਬਣ ਜਾਵੇ ਤਾਂ ਸਾਡਾ ਰਾਹ ਸੁਖਾਲਾ ਹੋ ਸਕੇ। ਆ ਮੋਟਰਸਾਈਕਲ ਜਿਹੜੇ ਆ, ਇਹ ਵੀ ਰੋਡ ਦੇ ਵਿੱਚ ਲੱਗੇ ਆ। ਔਰ ਲੋਕਾਂ ਨੂੰ ਬੇਨਤੀ ਆ, ਆਮ ਪਬਲਿਕ ਨੂੰ ਬੇਨਤੀ ਆ ਕਿ ਆਪਣੀਆਂ ਗੱਡੀਆਂ ਸਾਈਡ ਤੇ ਲਗਾ ਕੇ ਆਇਆ ਕਰੋ, ਕਿਉਂਕਿ ਤਹਿਸੀਲ ਕੰਪਲੈਕਸ ਦੇ ਅੰਦਰ ਹਰ ਸ਼ਖਸ ਨੇ ਜਾਣਾ, ਹਰ ਬੰਦੇ ਨੇ ਜਾਣਾ ਹੈ, ਲੇਕਿਨ ਪਰੇਸ਼ਾਨੀ ਜਿਹੜੀ ਆ ਇਹੀ ਆ ਕਿ ਆਵਾਜਾਈ ਜਿਹੜੀ ਆ ਪ੍ਰਭਾਵਿਤ ਹੁੰਦੀ ਆ। ਇਹ ਤਸਵੀਰਾਂ ਬਸ ਤੁਸੀਂ ਵੇਖ ਸਕਦੇ ਹੋ, ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਤਹਿਸੀਲ ਦੀਆਂ ਵਿਖਾ ਰਹੇ ਆ। ਹੁਣ ਜਿਵੇਂ ਆਹ ਗੱਡੀ ਲੱਗੀ ਆ, ਇਸ ਦੇ ਪਿੱਛੇ ਹੋਰ ਗੱਡੀਆਂ ਵੀ ਦੋ ਖੜ ਗਈਆਂ। ਜਿੰਨੀ ਦੇਰ ਇਹ ਨਹੀਂ ਜਾਂਦੀ, ਉਹ ਨਹੀਂ ਨਿਕਲਣੀਆਂ। ਇਸ ਤਰ੍ਹਾਂ ਹੁਣ ਤੁਸੀਂ ਵੇਖ ਸਕਦੇ ਕਿ ਓਵਰਟੇਕ ਹੋ ਕੇ ਨਿਕਲ ਰਹੇ ਆ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਨਾਲ ਮੈਂ